ਸੋਚੋ, ਤੁਸੀਂ ਬੈਠੇ ਹੋ, ਪਰ 1600 ਦੀ ਸਪੀਡ 'ਤੇ, ਫਿਰ ਸਾਨੂੰ ਇਹ ਸਪੀਡ ਮਹਿਸੂਸ ਕਿਉਂ ਨਹੀਂ ਹੁੰਦੀ? ਇਹ ਭੌਤਿਕ ਵਿਗਿਆਨ ਦਾ ਕਿਹੜਾ ਜਾਦੂ ਹੈ? ਤੁਸੀਂ ਜਿਸ ਸਪੀਡ 'ਤੇ ਹੁਣ ਬੈਠੇ ਹੋ, ਉਹ ਸਪੀਡ ਸੋਚ ਕੇ ਤੁਹਾਡਾ ਦਿਮਾਗ ਹਿੱਲ ਜਾਵੇਗਾ। ਜਦੋਂ ਅਸੀਂ ਕਾਰ ਵਿੱਚ 100 ਦੀ ਸਪੀਡ 'ਤੇ ਜਾਂਦੇ ਹਾਂ, ਤਾਂ ਸਾਨੂੰ ਕਿੰਨਾ ਤੇਜ਼ ਮਹਿਸੂਸ ਹੁੰਦਾ ਹੈ, ਹੈ ਨਾ? ਕੀ ਤੁਸੀਂ ਕਦੇ ਸੋਚਿਆ ਹੈ, ਜਦੋਂ ਅਸੀਂ ਕਾਰ ਵਿੱਚ 100 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ 'ਤੇ ਜਾਂਦੇ ਹਾਂ, ਤਾਂ ਸਾਨੂੰ ਕਿੰਨਾ ਤੇਜ਼ ਮਹਿਸੂਸ ਹੁੰਦਾ ਹੈ? ਪਰ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਕਿ ਸਾਡੀ ਧਰਤੀ ਖੁਦ 1600 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਘੁੰਮ ਰਹੀ ਹੈ, ਯਾਨੀ ਇੱਕ ਸੁਪਰਸੋਨਿਕ ਜੈਟ ਦੀ ਸਪੀਡ ਨਾਲ। ਫਿਰ ਵੀ ਸਾਨੂੰ ਇਹ ਸਪੀਡ ਬਿਲਕੁਲ ਵੀ ਮਹਿਸੂਸ ਕਿਉਂ ਨਹੀਂ ਹੁੰਦੀ? ਨਾ ਕੋਈ ਝਟਕਾ, ਨਾ ਕੋਈ ਤੇਜ਼ ਹਵਾ। ਇਸ ਅਦ੍ਰਿਸ਼ਟ ਗਤੀ ਦਾ ਰਾਜ਼ ਕੀ ਹੈ? ਆਓ ਅੱਜ ਇਸ ਰਹੱਸ ਨੂੰ ਸਮਝਾਈਏ। ਉਦਾਹਰਣ, ਇਸ ਨੂੰ ਸਮਝਣ ਲਈ ਇੱਕ ਜਹਾਜ਼ ਦੀ ਉਦਾਹਰਣ ਲਓ। ਜਦੋਂ ਜਹਾਜ਼ ਇੱਕ ਨਿਸ਼ਚਿਤ ਉਚਾਈ 'ਤੇ ਇੱਕ ਨਿਰੰਤਰ ਗਤੀ ਨਾਲ ਉੱਡ ਰਿਹਾ ਹੁੰਦਾ ਹੈ, ਤਾਂ ਅੰਦਰ ਬੈਠੇ ਯਾਤਰੀ ਨੂੰ ਮਹਿਸੂਸ ਨਹੀਂ ਹੁੰਦਾ ਕਿ ਉਹ 800 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ 'ਤੇ ਹਨ। ਤੁਸੀਂ ਆਰਾਮ ਨਾਲ ਕੌਫੀ ਪੀਂਦੇ ਹੋ। ਸਪੀਡ ਉਦੋਂ ਮਹਿਸੂਸ ਹੁੰਦੀ ਹੈ ਜਦੋਂ 1. ਸਪੀਡ ਵਿੱਚ ਤਬਦੀਲੀ, ਜਹਾਜ਼ ਤੇਜ਼ ਹੁੰਦਾ ਹੈ ਜਾਂ ਰੁਕਦਾ ਹੈ। 2. ਜਦੋਂ ਅਸੀਂ ਖਿੜਕੀ ਤੋਂ ਬਾਹਰ ਦੇਖਦੇ ਹਾਂ ਅਤੇ ਬਾਹਰਲੀ ਹਵਾ ਤੇਜ਼ੀ ਨੂੰ ਮਹਿਸੂਸ ਕਰਦੇ ਹਾਂ। ਧਰਤੀ ਨਾਲ ਵੀ ਇਹੀ ਸਿਧਾਂਤ ਲਾਗੂ ਹੁੰਦਾ ਹੈ। ਧਰਤੀ ਦਾ ਆਪਣੇ ਧੁਰੇ ਦੁਆਲੇ ਘੁੰਮਣਾ ਲਗਭਗ ਪੂਰੀ ਤਰ੍ਹਾਂ ਨਿਰੰਤਰ ਹੈ। ਇਹ ਅਚਾਨਕ ਤੇਜ਼ ਨਹੀਂ ਹੁੰਦੀ ਅਤੇ ਨਾ ਹੀ ਹੌਲੀ ਹੁੰਦੀ ਹੈ। ਨਿਊਟਨ ਦੇ ਪਹਿਲੇ ਨਿਯਮ ਅਨੁਸਾਰ, ਅਸੀਂ ਸਿਰਫ ਗਤੀ ਵਿੱਚ ਤਬਦੀਲੀ ਨੂੰ ਮਹਿਸੂਸ ਕਰਦੇ ਹਾਂ, ਨਾ ਕਿ ਨਿਰੰਤਰ ਗਤੀ ਨੂੰ। ਜੇ ਧਰਤੀ ਅਚਾਨਕ ਰੁਕ ਜਾਵੇ, ਤਾਂ ਅਸੀਂ ਸਾਰੇ 1600 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਪੂਰਬ ਵੱਲ ਉੱਡ ਜਾਵਾਂਗੇ, ਜਿਵੇਂ ਕਾਰ ਦੀ ਅਚਾਨਕ ਬ੍ਰੇਕ ਲੱਗਣ 'ਤੇ ਹੁੰਦਾ ਹੈ। ਜਦੋਂ ਅਸੀਂ ਕਾਰ ਵਿੱਚ ਹੁੰਦੇ ਹਾਂ, ਤਾਂ ਸਾਨੂੰ ਹਵਾ ਦਾ ਦਬਾਅ ਮਹਿਸੂਸ ਹੁੰਦਾ ਹੈ ਕਿਉਂਕਿ ਕਾਰ ਹਵਾ ਦੇ ਵਿੱਚੋਂ ਦੀ ਲੰਘਦੀ ਹੈ। ਪਰ ਧਰਤੀ ਦੇ ਮਾਮਲੇ ਵਿੱਚ, ਸਾਡਾ ਵਾਯੂਮੰਡਲ ਵੀ ਧਰਤੀ ਦੇ ਨਾਲ ਹੀ ਉਸੇ ਸਪੀਡ 'ਤੇ ਘੁੰਮ ਰਿਹਾ ਹੈ। ਸੋਚੋ, ਤੁਸੀਂ ਇੱਕ ਵੱਡੇ ਹਾਲ ਵਿੱਚ ਹੋ ਅਤੇ ਹਾਲ ਦੇ ਅੰਦਰ ਦੀ ਸਾਰੀ ਹਵਾ ਵੀ ਤੁਹਾਡੇ ਨਾਲ ਘੁੰਮ ਰਹੀ ਹੈ। ਇਸ ਲਈ ਸਾਡੇ ਆਲੇ ਦੁਆਲੇ ਦੀ ਹਵਾ ਦੀ ਸਾਡੇ ਨਾਲ ਕੋਈ ਸਾਪੇਖਿਕ ਗਤੀ ਨਹੀਂ ਹੁੰਦੀ। ਇਸੇ ਕਰਕੇ ਸਾਨੂੰ ਕੋਈ ਤੇਜ਼ ਹਵਾ ਜਾਂ ਦਬਾਅ ਮਹਿਸੂਸ ਨਹੀਂ ਹੁੰਦਾ। ਧਰਤੀ ਦੀ ਗੁਰੂਤਾਕਰਸ਼ਣ ਸ਼ਕਤੀ ਸਾਨੂੰ ਅਤੇ ਸਾਡੇ ਆਲੇ ਦੁਆਲੇ ਦੀ ਹਰ ਚੀਜ਼ ਨੂੰ ਮਜ਼ਬੂਤੀ ਨਾਲ ਜਕੜ ਕੇ ਰੱਖਦੀ ਹੈ। ਇਹ ਸਿਰਫ ਸਾਨੂੰ ਹੇਠਾਂ ਹੀ ਨਹੀਂ ਖਿੱਚਦੀ, ਸਗੋਂ ਇਹ ਯਕੀਨੀ ਬਣਾਉਂਦੀ ਹੈ ਕਿ ਅਸੀਂ ਸਾਰੇ ਧਰਤੀ ਦੇ ਨਾਲ ਇੱਕ ਟੀਮ ਵਾਂਗ ਘੁੰਮੀਏ। ਇਸ ਦੇ ਨਾਲ ਹੀ ਜੜ੍ਹਤਾ ਦਾ ਸਿਧਾਂਤ ਕਹਿੰਦਾ ਹੈ ਕਿ ਕੋਈ ਵੀ ਵਸਤੂ ਆਪਣੀ ਗਤੀ ਦੀ ਸਥਿਤੀ ਨੂੰ ਬਣਾਈ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਕਿਉਂਕਿ ਅਸੀਂ ਜਨਮ ਤੋਂ ਹੀ ਧਰਤੀ ਦੀ ਸਪੀਡ ਨਾਲ ਚੱਲ ਰਹੇ ਹਾਂ, ਸਾਡਾ ਸਰੀਰ ਅਤੇ ਅੰਦਰੂਨੀ ਅੰਗ ਵੀ ਇਸੇ ਗਤੀ ਦੇ ਆਦੀ ਹਨ। ਰੁਕੋ, ਵੀਡੀਓ ਇੱਥੇ ਖਤਮ ਨਹੀਂ ਹੁੰਦੀ। ਧਰਤੀ ਸਿਰਫ ਆਪਣੇ ਧੁਰੇ ਤੇ ਹੀ ਨਹੀਂ ਘੁੰਮ ਰਹੀ। ਇਹ ਸੂਰਜ ਦੁਆਲੇ ਵੀ 1,07,000 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਚੱਕਰ ਲਗਾ ਰਹੀ ਹੈ। ਅਤੇ ਸਾਡੀ ਪੂਰੀ ਸੂਰਜੀ ਪ੍ਰਣਾਲੀ ਵੀ ਆਕਾਸ਼ਗੰਗਾ ਵਿੱਚ ਲੱਖਾਂ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਚੱਲ ਰਹੀ ਹੈ।
ਅਸਲ ਵਿੱਚ, ਅਸੀਂ ਸਾਰੇ ਕਾਸਮਿਕ ਯਾਤਰੀ ਹਾਂ, ਜੋ ਬਹੁਤ ਜ਼ਿਆਦਾ ਸਪੀਡ ਤੇ ਚੱਲ ਰਹੇ ਹਾਂ, ਪਰ ਇਹ ਸਾਰੀ ਗਤੀ ਨਿਰੰਤਰ ਅਤੇ ਇਕਸਾਰ ਹੈ। ਮੁੱਖ ਕਾਰਨ ਸਾਨੂੰ ਸਪੀਡ ਮਹਿਸੂਸ ਨਾ ਹੋਣ ਦਾ ਕਾਰਨ ਸਿਰਫ ਇਹੀ ਹੈ ਕਿ ਅਸੀਂ, ਹਵਾ ਅਤੇ ਧਰਤੀ ਦੀ ਹਰ ਚੀਜ਼ ਇੱਕੋ ਸਪੀਡ ਅਤੇ ਇੱਕੋ ਦਿਸ਼ਾ ਵਿੱਚ ਚੱਲ ਰਹੇ ਹਾਂ ਅਤੇ ਗਤੀ ਵਿੱਚ ਕੋਈ ਅਚਾਨਕ ਤਬਦੀਲੀ ਨਹੀਂ ਆਉਂਦੀ। ਸੋ ਅਗਲੀ ਵਾਰ ਜਦੋਂ ਤੁਸੀਂ ਸ਼ਾਂਤੀ ਨਾਲ ਬੈਠੇ ਹੋਵੋ, ਯਾਦ ਰੱਖੋ ਕਿ ਤੁਸੀਂ ਅਸਲ ਵਿੱਚ 1600 ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਤੇ ਸਵਾਰੀ ਕਰ ਰਹੇ ਹੋ, ਉਹ ਵੀ ਪੂਰੀ ਸੁਰੱਖਿਆ ਨਾਲ। ਇਹ ਭੌਤਿਕ ਵਿਗਿਆਨ ਦਾ ਅਦਭੁਤ ਕਮਾਲ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਕਮੈਂਟ ਵਿੱਚ ਦੱਸੋ।